ਸੋ ਦੋਸਤੋ, ਦੱਸ ਦਈਏ ਕਿ ਕੱਲ himachal border ਨੂੰ ਲੈ ਕੇ ਦੱਸਿਆ ਕਿ jalandhar ਦੇ ਵਿੱਚ ਵੀ ਜਿਹੜਾ ਇਸ ਵੇਲੇ ਜਿਹੜੇ ਸਿੰਘ ਨੇ ਇਕੱਠੇ ਹੋਏ ਨੇ, ਗੱਲਬਾਤ ਕਰਾਂਗੇ। ਜਿਹੜਾ ਕੱਲ himachal border ਦੀ ਬੰਦ ਦੀ ਕਾਲ ਦਿੱਤੀ ਗਈ ਹੈ, ਗੱਲਬਾਤ ਕਰਾਂਗੇ। ਹਾਂਜੀ ਬਾਬਾ ਜੀ, ਕੀ ਨਾਮ ਹੈ ਜੀ?
ਮੇਰਾ ਨਾਮ ਤਰਲੋਕ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੀ ਕੋਲ ਦੀ ਜਿਹੜੀ ਗੱਲਬਾਤ ਹੈ, ਜਿਹੜੇ ਆਪਣੇ manikaran sahib ਜਿਹੜੇ ਸਿੰਘ ਗਏ ਨੇ 2-4 ਦਿਨ ਪਹਿਲੋਂ, ਉਹਨਾਂ ਨਾਲ ਬਹੁਤ ਬਦਸਲੂਕੀ ਕੀਤੀ ਗਈ ਹੈ। ਉਹਨਾਂ ਦੇ ਝੰਡੇ ਉਤਾਰੇ ਗਏ, ਸੰਤਾਂ ਦੇ ਝੰਡੇ ਉਤਾਰ ਕੇ ਪੈਰਾਂ 'ਚ ਰੋਲੇ ਗਏ ਨੇ। ਇਹ ਸਾਡੇ ਕੋਲ ਬਰਦਾਸ਼ਤ ਨਹੀਂ ਹੋ ਸਕਿਆ। ਇਸ ਕਰਕੇ ਕੱਲ੍ਹ ਨੂੰ ਜੋ ਵੀ ਹੁਸ਼ਿਆਰਪੁਰ ਤੋਂ ਰੇਲਵੇ ਫਾਟਕ ਦੇ ਕੋਲੋਂ ਦੇ ਦਲ ਖਾਲਸਾ ਵੱਲੋਂ ਜਿਹੜਾ ਇਹ ਬਿਆਨ ਦਿੱਤਾ ਗਿਆ ਕਿ ਕੱਲ੍ਹ ਨੂੰ ਸਾਰੇ ਕੂਚ ਹੋਵੋ ਉੱਥੇ, ਤੇ ਸਾਰੀ ਸੰਗਤਾਂ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਸਾਰੇ ਵੱਧ ਤੋਂ ਵੱਧ ਸਿੰਘ ਉੱਥੇ ਪਹੁੰਚਣ। ਤੇ ਇਹ ਜਿਹੜੀ ਕਰਤੂਤ ਉਹਨਾਂ ਨੇ ਕੀਤੀ ਹੈ himachal ਵਾਲਿਆਂ ਨੇ, ਇਹ ਸਾਡੇ ਸਿਰ ਤੋਂ ਹੀ ਉੱਥੇ ਖਾਂਦੇ ਪੀਂਦੇ ਨੇ, ਸਾਡੇ ਸਿਰ ਤੋਂ ਹੀ ਦੁਕਾਨਾਂ ਚਲਾਉਂਦੇ ਨੇ।
ਨਹੀਂ, ਇਹ ਸਾਰਾ ਮੁੱਦਾ ਜਿਹੜਾ ਹੈ ਕਿੱਥੋਂ, ਮਤਲਬ ਸ਼ੁਰੂਆਤ ਕਿੱਥੋਂ ਹੋਈ ਜੀ ਇਹਦੀ?
ਇਹ ਮੁੱਦਾ ਬਸ ਇਹ ਕਹਿੰਦੇ ਜੀ ਸਾਨੂੰ ਪੈਸੇ ਦਿਓ, ਫਿਰ ਟੂਲ ਟੈਕਸ ਦਿਓ, 50-50 ਰੁਪਏ ਮੋਟਰਸਾਈਕਲ ਤੇ ਲੈਣ ਲੱਗ ਪਏ ਨੇ। ਤੇ ਹੋਰ ਵੀ ਬੜਾ ਉਹਨਾਂ ਨੇ ਬਹੁਤ ਕਦੀ ਚਲਾਨ ਦਾ ਕਹਿੰਦੇ ਦਿੰਦੇ, ਕਦੀ ਕੁਛ ਕਹਿ ਦਿੰਦੇ ਆ। ਬਸ ਉਹ ਬਰਦਾਸ਼ਤ ਨਹੀਂ ਹੁੰਦੇ। ਜਿਹੜੀ ਸੰਤਾਂ ਦੀ ਫੋਟੋ ਲੱਗੀ ਉਹ ਬਰਦਾਸ਼ਤ ਨਹੀਂ ਇਹਨਾਂ ਕੋਲ ਹੁੰਦੀ। ਇਹ ਕਹਿੰਦੇ ਝੰਡੇ ਲਾ ਕੇ ਨਹੀਂ ਜਾਣ ਦੇਣੇ ਜੀ। ਬਸ ਇਸ ਮੁੱਦੇ ਨੂੰ ਲੈ ਕੇ ਸਾਰੇ ਸਿੰਘ ਇਕੱਠੇ ਹੋਏ ਨੇ। ਆਪਾਂ ਤਾਂ ਵੱਧ ਤੋਂ ਵੱਧ ਕਹਿੰਦੇ ਜਿੰਨੇ ਵੀ ਸਿੰਘ ਇੱਕ ਵਾਰੀ himachal ਜਾਣਾ ਛੱਡ ਦਿਓ, ਇਹ ਭੁੱਖੇ ਮਰ ਜਾਣਗੇ himachal ਜਾਣ। ਜਿਹੜੇ ਉਹਨਾਂ ਦੀ ਰੋਟੀ ਰੋਜੀ ਚੱਲਦੀ ਹੈ ਸਾਡੇ ਤੋਂ ਹੀ ਚੱਲਦੀ ਹੈ। ਅਸੀਂ ਸਾਰੀ ਸੰਗਤ ਜਿੰਨੀ ਵੀ ਆਪਣੇ punjab ਦੀ ਜਿੰਨੀ ਵੀ ਸੰਗਤ ਹੈ, himachal ਜਾਣਾ ਛੱਡ ਦਿਓ।
ਸਰ, ਵਿਤਕਰਾ ਕਿਉਂ ਕੀਤਾ ਜਾ ਰਿਹਾ?
ਵਿਤਕਰਾ ਬਸ ਸੰਤਾਂ ਦੀ ਜਿਹੜੀ
ਕਿਉਂਕਿ jalandhar ਤੋਂ punjab ਦੇ ਵੱਖ-ਵੱਖ ਜਿਹੜਾ ਹੁਣ ਕੱਲ ਬਾਰਡਰ ਦੀ ਤੁਸੀਂ ਕਾਲ ਦਿੱਤੀ, ਜਿਹੜਾ ਹੁਸ਼ਿਆਰਪੁਰ ਵੱਲੋਂ ਦਿੱਤੀ ਗਈ ਉਹਨਾਂ ਵੱਲੋਂ।
ਦੇਖੋ ਜੀ, ਉਹ ਕਹਿੰਦੇ ਜੀ ਸੰਤਾਂ ਦੀ ਤਸਵੀਰ ਤੋਂ ਪਤਾ ਨਹੀਂ ਡਰ ਲੱਗਦਾ, ਕੋਈ ਭੂਤਾਂ ਦੀ ਤਸਵੀਰ ਥੋੜੀ ਹੈ, ਕੋਈ ਜਿੰਨ ਦੀ ਤਸਵੀਰ ਥੋੜੀ ਹੈ, ਸੰਤਾਂ ਦੀ ਤਸਵੀਰ ਹੈ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ।
ਤੇ ਹੂੰ ਹੂੰ
ਬਸ ਤਸਵੀਰ ਲਾ ਕੇ ਗਏ ਜੀ ਉੱਥੇ, ਝੰਡੇ ਲਾ ਕੇ ਗਏ ਜੀ। ਕਹਿੰਦੇ ਹੁੱਲੜਬਾਜੀ, ਆਪਣੇ ਬਿਆਨ ਦੇ ਰਹੇ ਹੁੱਲੜਬਾਜੀ ਕਰਦੇ ਜੀ। ਕੋਈ ਹੁੱਲੜਬਾਜੀ ਨਹੀਂ, ਕੁਛ ਨਹੀਂ, ਬਸ ਆਪਣੀ ਮਨਮਰਜ਼ੀ ਕਰਦੇ ਆ। ”
ਨਹੀਂ, ਪੰਜਾਬੀਆਂ ਦਾ ਕੋਈ ਅਧਿਕਾਰ ਨਹੀਂ ਜੀ himachal ਜਾਣ ਲਈ, ਇੰਨੇ ਲੋਕ ਜਾਂਦੇ ਨੇ।
ਪੰਜਾਬੀ ਭਾਜੀ ਹੁਣ ਉੱਥੇ ਉਹਨਾਂ ਦਾ ਜ਼ੋਰ ਨਹੀਂ, ਉਹਨਾਂ ਦਾ ਭਾਜੀ ਉੱਥੇ ਜ਼ੋਰ ਨਹੀਂ ਚੱਲਦਾ।
ਹੂੰ
ਜ਼ੋਰ ਚੱਲਦਾ ਹੋਵੇ ਤਾਂ ਅੱਗੋਂ ਉੱਥੇ ਮੌਕੇ ਤੇ ਉਹਨਾਂ ਨੂੰ ਦੇਣਾ, ਉਹ ਫਿਰ ਉਹ ਆਪਣੀ ਧਮਕੀਆਂ ਦਿੰਦੇ ਜੀ ਤੁਹਾਨੂੰ ਅੰਦਰ ਕਰਾਂਗੇ, ਪਰਚੇ ਦੇਵਾਂਗੇ ਜੀ। ਪਰਚਿਆਂ ਥੋੜੀ ਸਿੰਘ ਡਰਦੇ ਨੇ।
ਹੂੰ
ਬਸ ਆਹੀ ਚੱਕਰ ਹੈ ਜੀ। ਇਹ ਜਿਹੜੇ ਨਿਸ਼ਾਨ ਸਾਹਿਬ ਕਿਉਂ ਲਾਏ ਆ ਸੰਤਾਂ ਦੇ, ਉਹਦੇ ਚੱਕਰ ਦੇ ਵਿੱਚ ਕੱਲ ਨੂੰ ਕੋਲ ਦਿੱਤੀ ਹੈ ਦਲ ਖਾਲਸਾ ਵਾਲਿਆਂ ਨੇ। ਤੇ ਉਸ ਸੰਬੰਧ ਵਿੱਚ
ਕਿਉਂਕਿ ਜਿਹੜੀ ਵੀਡੀਓ ਵਾਇਰਲ ਹੋਈ ਸੀਗੀ, ਪੁਲਿਸ ਪ੍ਰਸ਼ਾਸਨ ਵੀ ਬਿਲਕੁਲ ਨਜ਼ਦੀਕ ਹੀ ਖੜਾ ਸੀਗਾ।
ਉਹ ਪੁਲਿਸ ਪ੍ਰਸ਼ਾਸਨ ਵੀ ਸਾਰਾ ਉਹਨਾਂ ਦੇ ਨਾਲ ਜੀ, ਉਹ ਮੈਜੋਰਟੀ ਉਹਨਾਂ ਦੀ ਮਾਰਕੀਟ ਨਾਲ ਸਾਰੇ ਰਲੇ ਹੁੰਦੇ ਆ। ਉਹ ਜਿੱਦਾਂ ਉਹ ਪੁਲਿਸ ਮੁਲਾਜ਼ਮ ਕਹਿ ਦਿੰਦੇ ਨੇ ਤੇ ਉਹ ਮੈਜੋਰਟੀ ਨਾਲ ਰਲ ਕੇ ਉਹਨਾਂ ਦੇ ਜੋ ਝੰਡੇ ਉਤਾਰ ਰਹੀ ਹੈ, ਕੁਛ ਕਰ ਰਹੀ ਹੈ, ਉਹ ਲਾਹ ਕੇ ਪੈਰਾਂ 'ਚ ਵੀ ਰੋਲੇ ਨੇ ਉਹਨਾਂ ਨੇ।
ਹੂੰ ਤੁਸੀਂ ਇਸ ਤਰੀਕੇ ਦੇ ਜਿਹੜਾ ਧੱਕਾ ਜਿਹੜਾ ਕੀਤਾ ਜਾ ਰਿਹਾ, ਉਹਨੂੰ ਕੀ ਸਮਝਦੇ ਕੀ ਹੋ?
ਉਹ ਨਹੀਂ, ਇਹ ਬਰਦਾਸ਼ਤ ਨਹੀਂ ਹੋਊਗਾ ਜੀ ਸਿੰਘਾਂ ਕੋਲੋਂ।
ਹੂੰ
ਇਸ ਕਰਕੇ ਹੀ ਕੱਲ ਤੋਂ ਜੋ ਵੀ ਉਹਨਾਂ ਨੇ ਕਾਲ ਦਿੱਤੀ ਹੈ ਸਾਰੀ, ਇਹ ਆਪਣੇ ਹੁਸ਼ਿਆਰਪੁਰ ਤੋਂ ਦਲ ਖਾਲਸਾ ਵਾਲਿਆਂ ਨੇ, ਤੇ ਇਸ ਸੰਬੰਧ ਵਿੱਚ ਕੱਲ ਜਿੰਨੇ ਤੋਂ ਜਿੰਨੇ ਵੱਧ ਤੋਂ ਵੱਧ ਸਮਰਥਨ ਕਰਦੇ ਹਾਂ ਜੀ, ਆਪਾਂ ਨਾਲ ਚੱਲਾਂਗੇ ਜੀ, ਕੱਲ ਵੀ ਚੱਲਾਂਗੇ ਨਾਲ।
ਤੁਸੀਂ ਵੀ ਉਹਨਾਂ ਦਾ ਸਮਰਥਨ ਕਰ ਰਹੇ ਹੋ ਜੀ? ਸੋ ਤਸਵੀਰਾਂ ਇਸ ਵੇਲੇ ਤੁਹਾਨੂੰ jalandhar ਤੋਂ ਸਾਂਝੀ ਕੀਤੀ ਜਾ ਰਹੀ ਹੈ। ਇਸ ਵੇਲੇ ਦੀ ਅਪਡੇਟ ਤੁਸੀਂ ਵੀ ਆਪਣੇ ਘਰਾਂ ਦੇ ਵਿੱਚ ਬੈਠੇ ਦੇਖ ਲਓ ਕਿ ਇਹਨਾਂ ਨੇ jalandhar ਤੋਂ ਵੀ ਜਿਹੜੀ ਇਹ ਕਾਲ ਦਿੱਤੀ ਹੈ ਕਿ ਜਿਹੜਾ ਉੱਥੇ himachal ਜਿਹੜਾ ਬਾਰਡਰ ਆ ਉਹਨੂੰ ਕੱਲ ਬੰਦ ਕਰਨਾ, ਔਰ ਗੱਲਬਾਤ ਕਰਾਂਗੇ। ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਜੀ?
ਬਾਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਸਰ ਮਾਮਲਾ ਹੈ ਕੀ ਸਾਰਾ
ਸੋ ਮਾਮਲਾ ਇਹ ਹੈ ਜੀ, ਜਿਹੜੇ ਆਪਣੇ ਸ਼ਰਧਾਲੂ ਹੋਲਾ ਮਹੱਲਾ ਕਿੱਡਾ ਵੱਡਾ ਤਿਉਹਾਰ ਸਾਡੇ ਪੰਜਾਬੀਆਂ ਲਈ ਦਾ, ਉੱਥੇ ਮਨਾਉਣ ਆਪਾਂ ਜਾ ਰਹੇ ਹਾਂ,
ਜੀ?
ਗਾਂਹ manikaran ਚੱਲ ਜਾਂਦੇ ਆ
ਠੀਕ ਹੈ, ਉੱਥੇ ਮਨਾਉਣ ਜਿਹੜੇ ਜਾ ਰਹੇ ਨੇ ਉਹਨਾਂ ਲੋਕਾਂ ਨੂੰ ਧੱਸਬ ਕੀਤੀ ਜਾ ਰਹੀ ਹੈ ਜੀ, ਠੀਕ ਹੈ ਜੀ।
himachal ਪੁਲਿਸ ਵੱਲੋਂ।
ਸੰਤ ਭਿੰਡਰਾ ਜਰਨੈਲ ਜੀ ਆਪਣੇ ਹੈਗੇ ਨੇ ਪੱਤਰਕਾਰ, ਉਹਨਾਂ ਨੂੰ ਤੇ ਉਹਨਾਂ ਦੇ ਝੰਡੇ ਉਹਨਾਂ ਦੇ ਝੰਡੇ ਫਾੜ ਕੇ ਪੈਰਾਂ ਰਸਤੇ ਮਧੋਲੇ ਜਾ ਰਹੇ ਨੇ, ਕਿੱਡੀ ਵੱਡੀ ਬੇਅਦਬੀ ਕੀਤੀ ਜਾ ਰਹੀ ਹੈ ਜੀ। ਇਹ ਪੰਜਾਬ ਦੇ himachal ਦੇ ਜਿਹੜੇ ਆਪਣੇ ਜਿਹੜੇ ਰਿਸ਼ਤੇ ਨੇ, ਉਹਨਾਂ ਨੂੰ ਆਪਣੇ ਆਪ ਤਾਰ-ਤਾਰ ਕੀਤਾ ਜਾ ਰਿਹਾ ਜੀ। ਠੀਕ ਹੈ, ਆਪਾਂ ਨਹੀਂ ਚਾਹੁੰਦੇ ਕਿ ਆਪਾਂ ਕੋਈ ਹਿਮਾਚਲੀਆਂ ਨਾਲ ਵਿਗਾੜੀਏ, ਠੀਕ ਹੈ, ਪਰ ਉਹਨਾਂ ਵੱਲੋਂ ਜਿਹੜੀ ਪਹਿਲ ਹੋ ਰਹੀ ਹੈ, ਉਸ ਪਹਿਲ ਦਾ ਨਤੀਜਾ ਕੱਲ੍ਹ ਭੁਗਤਣ ਨੂੰ ਮਿਲੂਗਾ ਜੀ।
ਸਰ, ਇੱਕ ਗੱਲ ਹੋਰ ਹੈ, ਜਦੋਂ ਸਾਡੇ ਪੰਜਾਬੀ ਜਦੋਂ ਜਲੰਧਰੋਂ ਜਾਂ ਕਿਤੋਂ ਵੀ ਹੋਰ ਸ਼ਹਿਰ ਤੋਂ ਜਾਂਦੇ ਨੇ, ਉਹ himachal ਦੇ ਵਿੱਚ ਜਿਹੜੇ ਟੋਲ ਆ ਉਹ ਵੀ ਦਿੰਦੇ ਆ, ਸਾਰਾ ਕੁਝ ਦਿੰਦੇ, ਟੈਕਸ ਵੀ ਭਰਦੇ ਆ, ਟੈਕਸ ਪੇਏਬਲ ਵਿਅਕਤੀ ਨੇ ਸਾਰੇ ਜਾਂਦੇ, ਪਰ ਇਦਾਂ ਦੀਆਂ ਵਿਤਕਰੇ ਕਿਉਂ ਕੀਤੇ ਜਾ ਰਹੇ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ ਜੀ।
ਇੱਕ ਕਾਰਨ ਕੀ ਸਮਝਦੇ ਹੋ? ਆਪਸੀ ਸਾਂਝ ਨੂੰ ਕਿਉਂ ਨਹੀਂ ਬਣਾਇਆ ਜਾ ਰਿਹਾ?
ਸੋ ਵਿਤਕਰੇ ਇਹੀ ਹੈ ਜੀ, ਪੰਜਾਬ ਦੀ ਧਰਤੀ ਨਾਲ ਬਹੁਤ ਜ਼ਿਆਦਾ ਜਿਹੜੇ ਲੋਕਲ ਲੋਕ ਨੇ ਉਹ ਸੜਦੇ ਨੇ ਜੀ।
ਹੂੰ ਜੀ।
ਪੰਜਾਬ ਨੇ ਅੰਨਦਾਤਾ ਮੰਨਿਆ ਜਾਂਦਾ ਜੀ, ਤੇ ਇਹ ਚੀਜ਼ ਨੂੰ ਉਹ ਅਸੈਪਟ ਕਰਕੇ ਰਾਜੀ ਨਹੀਂ ਜੀ।
ਪਰ ਜਿੱਦਾਂ ਹੁਣ ਬੰਦ ਦੀ ਕਾਲ ਦਿੱਤੀ ਗਈ ਹੈ ਕਿ ਉਹ ਕਹਿੰਦੇ ਕੱਲ ਅਸੀਂ ਜਿਹੜਾ ਬਾਰਡਰ ਆ ਬੰਦ ਕਰਾਂਗੇ, ਪਰ ਉਹਦੇ ਨਾਲ ਆਉਣ ਜਾਣ ਵਾਲਿਆਂ ਨੂੰ ਵੀ ਕਾਫੀ ਦਿੱਕਤ ਹੋਊਗੀ।
ਬਿਲਕੁਲ ਸਰ, ਦੇਖੋ ਆਉਣ ਜਾਣ ਵਾਲੇ ਤਾਂ ਵੀਰ ਆਪਣੇ ਨੇ ਜੀ, ਪੰਜਾਬ ਤੋਂ ਜਾਣੇ ਨੇ ਸਾਰੇ, ਠੀਕ ਹੈ।
ਹੂੰ
ਇਹ ਹੁਣ ਆਪਾਂ ਕੁਝ ਨਹੀਂ ਕਰਾਂਗੇ ਜੀ ਤੇ ਨੈਕਸਟ ਟਾਈਮ ਉਹਨਾਂ ਨੂੰ ਹੋਰ ਹੌਸਲੇ ਵਧਣਗੇ, ਹੋਰ ਕਰਨਗੇ। ਇਸ ਕਰਕੇ ਬਹੁਤ ਜ਼ਰੂਰੀ ਹੈ ਇਸ ਕੋਲ ਨੂੰ ਭਰਵਾਂ ਹੁੰਗਾਰਾ ਮਿਲੇ। ਸਾਰੇ ਪੰਜਾਬੀ, ਮੈਂ ਤੇ ਹੱਥ ਜੋੜ ਕੇ ਬੇਨਤੀ ਕਰਦਾ, ਸਵੇਰੇ 10:30 ਵਜੇ ਹੁਸ਼ਿਆਰਪੁਰ ਪਹੁੰਚੋ ਤੇ ਉਹਨਾਂ ਨਾਲ ਰਸਤਾ ਬੰਦ ਕਰੋ, ਉਹਨਾਂ ਨਾਲ ਸਾਥ ਦਿਓ।
ਠੀਕ ਹੈ ਜੀ। ਸੋ ਬਿਲਕੁਲ ਜੀ, ਜਿਹੜਾ ਹੁਸ਼ਿਆਰਪੁਰ ਤੋਂ ਜਿਹੜੀ ਕਾਲ ਦਿੱਤੀ ਗਈ ਹੈ ਤੇ ਅੱਜ jalandhar ਦੇ ਵਿੱਚ ਵੀ ਜਿਹੜਾ ਉਸ ਕਾਲ ਨੂੰ ਸਮਰਥਨ ਦਿੱਤਾ ਜਾ ਰਿਹਾ। ਉਹ ਦੱਸਿਆ ਜਾ ਰਿਹਾ ਕਿ ਜਿਹੜਾ ਉੱਥੇ ਜਿਹੜਾ ਪੁਲਿਸ ਵੱਲੋਂ ਧੱਕਾ ਕੀਤਾ ਗਿਆ ਉਹਨੂੰ ਲੈ ਕੇ ਜਿਹੜਾ ਬਾਬਾ ਜੀ ਹੁਣ ਕੀ ਕਹਿਣਾ ਚਾਹੁੰਦੇ ਹੋ ਲਾਸਟ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਕਹਿਣਾ ਇਹੀ ਚਾਹੁੰਦਾ ਜੀ, ਆਪਾਂ ਅਪੀਲ ਇਹੀ ਕਰਦੇ ਹਾਂ, himachal 'ਚ ਜਿਹੜੇ ਜਾਂਦੇ ਆ ਘੁੰਮਣ, ਸਾਲ ਬਾਅਦ ਵਿਚਾਰੇ ਜਾਂਦੇ ਨੇ, ਨਾ ਜਾਓ ਉੱਥੇ, ਉਹ ਭੁੱਖੇ ਮਰ ਜਾਣ, ਵਧੀਆ ਗੱਲ ਆ।
ਹੂੰ
ਹੋਰ ਕੋਈ ਆਪਾਂ ਤੇ ਇਹੀ ਕਹਿੰਦੇ ਆ ਜੀ, ਜਾਓ ਤੇ ਉਹਨਾਂ ਨੂੰ ਚੰਗੀ ਮੰਗੀ ਉਹਨਾਂ ਦੀ ਢੰਗ ਨਾਲ ਜਾਣ ਦਿਓ। ਆਪਣੇ ਗੁਰੂ ਘਰ ਜਾਂਦੇ ਨੇ, ਮੱਥਾ ਟੇਕ ਕੇ ਘਰ ਆਉਂਦੇ ਨੇ।
ਕਿਉਂਕਿ ਟੂਰਿਸਟ ਪਲੇਸ ਆ, ਹੁਣ ਅੱਗੋਂ ਛੁੱਟੀਆਂ ਆ ਜਾਣੀਆਂ, ਫਿਰ ਗਰਮੀਆਂ ਦੀਆਂ ਛੁੱਟੀਆਂ ਆ ਜਾਣੀਆਂ, ਬੱਚਿਆਂ ਨੇ ਵੀ ਜਿਹੜਾ ਉੱਥੇ ਜਾਂਦੇ ਨੇ ਟੂਰਿਸਟ ਕਾਫੀ ਹੱਦ ਤੱਕ ਜਿਹੜੇ himachal.
ਛੁੱਟੀਆਂ ਆਇਆ ਨਹੀਂ, ਨਾ ਜਾਓ। ਅਸੀਂ ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਜੇ ਤਾਂ ਸਾਡੇ ਨਾਲ ਸਹੀ ਵਿਤਕਰੇ ਨਾਲ ਚੱਲਦੇ ਨੇ ਤੇ ਜਾਓ, ਜੇ ਨਹੀਂ ਜਾਂਦੇ ਤੇ ਉੱਥੇ ਬਾਈਕਾਟ ਕਰ ਦਿਓ, ਨਾ ਜਾਓ।
ਜੀ।
ਬਸ ਇਹੀ ਆਪਾਂ ਕਹਿ ਕੇ ਜੀ ਇਜਾਜ਼ਤ ਲੈਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਜੀ। ਸੋ ਬਿਲਕੁਲ ਜੀ, jalandhar ਤੋਂ ਜਿਹੜੀ ਅਪਡੇਟ ਆ ਤੁਹਾਨੂੰ ਸਾਂਝੀ ਕੀਤੀ ਜਾ ਰਹੀ ਸੀ ਕਿ ਜਿਹੜਾ ਕੱਲ ਬਾਰਡਰ ਉੱਥੇ ਜਿਹੜਾ ਧਰਨਾ ਲੱਗੇਗਾ ਤਾਂ ਉਹ ਸ਼ਾਂਤਮਈ ਢੰਗ ਨਾਲ ਉਹ ਕਹਿੰਦੇ ਸਾਡਾ ਸਮਰਥਨ ਆ ਜਿਹੜਾ ਦਿੱਤਾ ਜਾਵੇ, ਔਰ ਜਿਹੜਾ ਕੱਲ ਬੰਦ ਦੀ ਕਾਲ ਆ ਉਹਦੇ ਵਿੱਚ jalandhar ਤੋਂ ਵੀ ਜਿਹੜੇ ਆ ਕਾਫੀ ਜਿਹੜੇ ਲੋਕ ਆ ਇਸ ਦਾ ਜਿਹੜਾ ਸਮਰਥਨ ਕਰਦੇ ਹੋਏ ਨਜ਼ਰ ਆ ਰਹੇ ਨੇ। ਸੋ ਤੁਹਾਡੀ ਇਸ ਬਾਰੇ ਕੀ ਰਾਏ, ਕਮੈਂਟ ਸੈਕਸ਼ਨ ਵਿੱਚ ਆਪਣੀ ਰਾਏ ਜ਼ਰੂਰ ਦਿਓ। ਹੁਣ।